ਅਨਗੜ੍ਹ ਦੇ ਇਲਾਕੇ 'ਚ ਅਸੀਂ ਆਏ ਹਾਂ ਔਰ ਤੁਸੀਂ ਦੇਖ ਹੀ ਸਕਦੇ ਹੋ ਕਿ ਕੀ ਹਾਲ ਹੈ ਇਲਾਕੇ ਦਾ। 70-75 ਸਾਲ ਹੋ ਗਏ ਇਸ ਮੁਲਕ ਨੂੰ ਆਜ਼ਾਦ ਹੋਇਆਂ ਔਰ ਅੱਜ ਤੱਕ ਜਿਹੜੀਆਂ ਗਲੀਆਂ ਕੱਚੀਆਂ, ਸ਼ਹਿਰ ਦਾ ਅੰਦਰੂਨੀ ਇਲਾਕਾ ਹੈ, ਮੇਨ ਇਲਾਕਾ ਹੈ। ਕਈ ਐਮਐਲਏ ਮੇਰੇ ਤੋਂ ਪਹਿਲਾਂ ਬਣੇ, ਕਈ ਮੰਤਰੀ ਬਣੇ, ਪਰ ਇਸ ਇਲਾਕੇ ਦੀ ਸੁਣਵਾਈ ਨਹੀਂ ਹੋਈ। ਸੋ ਅੱਜ ਅਸੀਂ ਆਏ ਹਾਂ ਇਸ ਇਲਾਕੇ ਦੀ ਜਿਹੜੀ ਹੈ ਡਿਵੈਲਪਮੈਂਟ ਲਈ। ਫਲੋਰਿੰਗ ਦਾ ਕੰਮ ਜਿਹੜਾ ਸੀਸੀ ਫਲੋਰਿੰਗ ਦਾ ਹੋਏਗਾ ਔਰ ਮੈਂ ਇਲਾਕਾ ਨਿਵਾਸੀਆਂ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਆਪਣੀ ਪਾਰਟੀ ਦੇ ਸੁਪਰੀਮੋ ਅਰਵਿੰਦ ਜੀ ਦਾ, ਸਿਸੋਦੀਆ ਸਾਹਿਬ ਦਾ ਔਰ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਮੈਂ ਧੰਨਵਾਦ ਕਰਦਾ ਔਰ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਨਾ ਕਿ ਸੈਂਟਰ ਹਲਕੇ ਦਾ ਕੋਈ ਵੀ ਕੰਮ ਜਿਹੜਾ ਉਹ ਨਹੀਂ ਰਹਿਣ ਦਿੱਤਾ ਜਾਏਗਾ। ਖਾਸ ਤੌਰ ਤੇ ਡਿਵੈਲਪਮੈਂਟ ਦੇ ਕੰਮ ਜਿਹੜੇ ਨੇ, ਉਹ ਦਿਨ ਦੁਗਣੀ ਰਾਤ ਚੌਗੁਣੀ ਸਪੀਡ ਦੇ ਨਾਲ ਔਰ ਰਾਕਟ ਦੀ ਸਪੀਡ ਦੇ ਨਾਲ ਅਸੀਂ ਕਰਾਂਗੇ। ਅੱਜ ਦੇ ਇਸ ਮੁਬਾਰਕ ਮੌਕੇ ਤੇ ਮੇਰੇ ਨਾਲ ਪਹੁੰਚੇ ਸਾਡੀ ਪਾਰਟੀ ਦੇ ਬਲਾਕ ਇੰਚਾਰਜ
ਰੁਕ ਜਾ, ਰੁਕ ਜਾ, ਰੁਕ ਜਾ।
ਸਾਡੇ ਗੁਰਦਾਸ ਜੀ, ਮਨਜੀਤ ਜੀ, ਹਾਕਮ ਜੀ, ਰਿਸ਼ੀ ਕਪੂਰ ਜੀ, ਚਰਨਜੀਤ ਜੀ, ਹਾਕਮ ਜੀ, ਸੁਰਿੰਦਰ ਭਲਵਾਨ ਜੀ, ਅੱਧਰ ਪਰਿਵਾਰ ਸਾਰਾ ਹੀ, ਸਾਡੇ ਬਿੱਟਾ ਜੀ ਔਰ ਮੇਰੀਆਂ ਭੈਣਾਂ ਵੀ ਵੱਡੀ ਗਿਣਤੀ 'ਚ, ਭਾਰਤੀ ਜੀ, ਹੋਰ ਵੀ ਮੇਰੀਆਂ ਭੈਣਾਂ ਇੱਥੇ ਪਹੁੰਚੀਆਂ ਨੇ। ਸਭ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਸਵਾਗਤ ਕਰਦਾ, ਧੰਨਵਾਦ ਕਰਦਾ ਔਰ ਇੱਕ ਵਾਰੀ ਫੇਰ ਅੰਮ੍ਰਿਤਸਰ ਦੇ ਖਾਸ ਤੌਰ ਤੇ ਕੇਂਦਰੀ ਹਲਕੇ ਦੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਅਸੀਂ ਹੋਰ ਵੀ ਜਿਹੜਾ ਸਪੀਡ ਦੇ ਨਾਲ ਕੰਮ ਕਰਾਂਗੇ ਔਰ ਇੱਕ ਜਿਹੜੀ ਕੂੜੇ ਦੀ ਪ੍ਰੋਬਲਮ, ਜਿਹੜੀ ਦਿੱਕਤ ਆ ਰਹੀ ਹੈ, ਉਸ ਦਾ ਵੀ ਹੱਲ ਜਿਹੜਾ ਵੱਧ ਤੋਂ ਵੱਧ ਮੈਕਸੀਮਮ ਤੁਸੀਂ 15-20 ਦਿਨ ਹੋਰ ਸਬਰ ਰੱਖੋ, ਅਸੀਂ ਉਸ ਨੂੰ ਵੀ ਜਿਹੜਾ ਬਿਲਕੁਲ ਐਨ ਇੱਕ ਮਿੰਟ ਸਾਰਾ ਜਿਹੜਾ ਦਰੁਸਤ ਕਰ ਦਿਆਂਗੇ। ਬਲਕਿ ਉਹਦੇ ਬਾਅਦ ਜਿਹੜਾ ਅਸੀਂ ਇੱਕ ਇਨਾਮ ਵੀ ਜਿਹੜਾ ਉਹ ਵੀ ਰੱਖਾਂਗੇ ਕਿ ਜਿਹੜਾ ਕੋਈ ਸਾਨੂੰ ਕੂੜੇ ਦਾ ਢੇਰ ਦਿਖਾਏਗਾ, ਉਹਨੂੰ ਅਸੀਂ ਇਨਾਮ ਵੀ ਦਿਆਂਗੇ। ਸੋ ਇਹੋ ਜਿਹੀ ਸਟ੍ਰੈਟਜੀ ਸਰਕਾਰ ਦੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਗੁਰੂਆਂ, ਪੀਰਾਂ, ਪੈਗੰਬਰਾਂ ਦਾ, ਰਿਸ਼ੀਆਂ ਮੁਨੀਆਂ ਦਾ ਸ਼ਹਿਰ ਹੈ, ਤੁਸੀਂ ਦੇਖੋਗੇ ਕਿ ਇੱਥੇ ਸਫਾਈ ਜਿਹੜੀ ਹੈ ਉਹ ਇੱਕ ਨੰਬਰ ਤੇ ਕੀਤੀ ਜਾਵੇਗੀ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਫਿਲਮ ਵੇਖੀ ਬੜਾ ਚਿਰ ਪਹਿਲਾਂ, ਨਾਇਕ, ਤੁਰੰਤ ਕੰਮ। ਰੋਜ਼ ਵੇਖੀਦਾ ਜੀ ਉਦਘਾਟਨ, ਤੁਸੀਂ ਨਾਲ ਹੀ ਹੁੰਦੇ ਜੇ, ਸਾਰੀ ਟੀਮ ਨਾਲ ਹੁੰਦੀ ਹੈ। ਉਸੇ ਵੇਲੇ ਕੰਮ ਜਿਹੜਾ ਕਹੀਦਾ ਚੌਥੇ ਪੰਜਵੇਂ ਦਿਨ ਹੋ ਜਾਂਦਾ। ਆ ਵੀ ਮੈਂ ਐਸਟੀਮੇਟ ਆਇਆ ਡੇਢ ਦੋ ਮਹੀਨਾ ਪਹਿਲਾਂ ਇੱਥੇ, ਤੇ ਉਸੇ ਵੇਲੇ ਹੀ ਸਾਹਿਬ ਹੁਣਾਂ ਨੇ ਆਪਣਾ ਲੈਟਰ ਪੈਡ ਦਿੱਤਾ, ਕਹਿੰਦੇ ਲਓ ਗੁਰਦਾਸ ਜੀ, ਇਹ ਵੀ ਕੰਮ ਹੋ ਜਾਂਦਾ। ਬਸ ਇਹੋ ਕਹਿੰਦੇ ਸਾਨੂੰ ਐਮਐਲਏ ਸਾਹਿਬ ਜਿਹੋ ਜਿਹੇ ਮਿਲੇ ਨਾ, ਕਦੀ ਨਹੀਂ ਜੇ ਵੇਖੇ ਇਹੋ ਜਿਹੇ, ਤੁਰੰਤ ਐਕਸ਼ਨ ਲੈਂਦੇ ਜੀ। ਇੰਨਾ ਹੀ।
MLA doctor.